ਬਾਰ ਬਾਰ ਉਹਨਾਂ ਜਖਮਾਂ ਨੂੰ ਜਿਹੜਾ ਆ ਉਹ ਸੇਕ ਦਿੱਤਾ ਜਾਂਦਾ ਆ ਇਹਨਾਂ ਵੱਲੋਂ ਜਿਹੜਾ ਛੇੜਿਆ ਜਾਂਦਾ ਆ ਸਾਡੇ ਮਨਾਂ ਨੂੰ ਜਿਹੜੀ ਪੀੜ ਜਿਹੜੀ ਆ ਉਹ ਦਿੱਤੀ ਜਾ ਰਹੀ ਆ ਸੋ ਇਹ ਸਾਡਾ ਕਰੰਟ ਜਿਹੜਾ ਆ ਉਹ ਦੇਖਣਾ ਚਾਹ ਰਹੇ ਆ ਬਾਰ ਬਾਰ ਪਰ ਕੰਗਣਾ ਰਣੌਤ ਨੂੰ ਇਹ ਧਿਆਨ ਦੇਣਾ ਚਾਹੀਦਾ ਆ ਕਿ ਸੰਤ ਜਰਨੈਲ ਸਿੰਘ ਦੀ ਖਾਲਸਾ ਪਿੰਡਾਂ ਵਾਲੇ ਅਤਵਾਦੀ ਨਹੀਂ ਤੂੰ ਜਿਹਦੀ ਫਿਲਮ ਬਣਾ ਰਹੀ ਹੈ ਐਮਰਜੈਂਸੀ ਇੰਦਰਾ ਗਾਂਧੀ ਉਹ ਅਤਵਾਦੀ ਜ਼ਰੂਰ ਸੀ ਕਿਉਂਕਿ ਉਸੇ ਹੀ ਇੰਦਰਾ ਗਾਂਧੀ ਅਤਵਾਦਨ ਨੇ ਸ੍ਰੀ ਦਰਬਾਰ ਸਾਹਿਬ ਉੱਤੇ ਹਮਲਾ ਕੀਤਾ ਫੌਜਾਂ ਚੜੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੋਲੀਆਂ ਮਾਰੀਆਂ ਸਿੱਖ ਰੈਫਰੈਂਸ ਲਾਇਬ੍ਰੇਰੀ ਨੂੰ ਲੁੱਟਿਆ ਤੋਸ਼ਾਖਾਨਾ ਸਾੜਿਆ ਦੁੱਧ ਪੀਂਦੇ ਬੱਚਿਆਂ ਨੂੰ ਵੀ ਨਹੀਂ ਬਖਸ਼ਿਆ ਗਿਆ ਸਾਡੇ ਝੂਠੇ ਪੁਲਿਸ ਮੁਕਾਬਲੇ ਕੀਤੇ ਗਏ ਤੋਂ ਇਹਦੇ ਤੋਂ ਅੰਦਾਜ਼ਾ ਤੇ ਹਰ ਬੰਦਾ ਲਾ ਸਕਦਾ ਆ ਕਿ ਸੰਤ ਜਨਰੈਲ ਸਿੰਘ ਭਿੰਡਰਾਂ ਵਾਲੇ ਤੇ ਜਾਂ ਇੰਦਰਾ ਗਾਂਧੀ ਜਿਹੜੀ ਆ ਉਹ ਅੱਤਵਾਦੀ ਸੀ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਫੌਜਾਂ ਚੜ੍ਹ ਕੇ ਅੱਤਵਾਦ ਮਚਾਇਆ ਸੀ ਸੋ ਕੰਗਨਾ ਰਣੌਤ ਦੇ ਵੱਲੋਂ ਲੰਬੇ ਸਮੇਂ ਤੋਂ ਸਾਡੇ ਸ਼ਹੀਦਾਂ ਯੋਧਿਆਂ ਦੇ ਖਿਲਾਫ ਤੇ ਖਾਸ ਕਰਕੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਖਿਲਾਫ ਬਕਵਾਸ ਕੀਤੀ ਜਾ ਰਹੀ ਹੈ ਹੁਣ ਜੋ ਉਸਨੇ ਸੰਤ ਜਰਨੈਲ ਸਿੰਘ ਜੀ ਖਾਲਸਾ ਜੀ ਨੂੰ ਅਤਵਾਦੀ ਕਿਹਾ ਆ ਇਹ ਗੱਲ ਹਰੇਕ ਸਿੱਖ ਨੂੰ ਕਿਸੇ ਵੀ ਸਿੱਖ ਨੂੰ ਬਰਦਾਸ਼ਤ ਨਹੀਂ ਹੈ ਕਿਉਂਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹ 20ਵੀਂ ਸਦੀ ਦੇ ਮਹਾਨ ਸਿੱਖ ਜਰਨੈਲਾਂ ਦੇ ਜਰਨੈਲ ਕਹਿਣੇ ਕਰਨੀ ਦੇ ਪੂਰੇ ਆ ਜਿਨ੍ਹਾਂ ਨੇ ਪੰਥ ਅਤੇ ਪੰਜਾਬ ਦੇ ਹੱਕਾਂ ਹਕੂਕਾਂ ਤੇ ਕੌਮ ਦੀ ਆਜ਼ਾਦੀ ਦੇ ਲਈ ਆਪਾਂ ਵਾਰਿਆ ਉਹ ਸਾਡੇ ਮਹਾਨ ਸ਼ਹੀਦ ਆ ਉਹ ਆਤਵਾਦੀ ਨਹੀਂ ਉਹ ਸਤਵਾਦੀ ਆ ਉਹ ਸੱਚ ਦੇ ਪਹਿਰੇਦਾਰ ਆ ਤੇ ਭਾਜਪੀ ਨੂੰ ਚਾਹੀਦਾ ਆ ਕਿ ਉਹ ਕੰਗਨਾ ਰਣੌਤ ਦੀ ਜ਼ੁਬਾਨ ਨੂੰ ਜਿਹੜਾ ਆ ਉਹ ਨੱਠ ਪਾਵੇ ਉਹ ਨਾ ਹੋਵੇ ਕਿ ਫਿਰ ਸਿੱਖ ਕੰਗਨਾ ਰਣੌਤ ਦੀ ਜਿਹੜੀ ਜ਼ੁਬਾਨ ਆ ਉਹ ਖਿੱਚ ਲੈਣ ਕੰਗਨਾ ਰਣੌਤ ਦੇ ਵੱਲੋਂ ਪਹਿਲਾਂ ਕਿਸਾਨਾਂ ਦੇ ਖਿਲਾਫ ਬਕਵਾਸ ਕੀਤੀ ਗਈ ਫਿਰ ਇਹਦੇ ਵੱਲੋਂ ਸਿੱਖ ਧਰਮ ਦੇ ਖਿਲਾਫ ਬਕਵਾਸ ਕੀਤੀ ਗਈ ਤੇ ਹੁਣ ਲਗਾਤਾਰ ਸੰਤ ਜਰਨੈਲ ਸਿੰਘ ਦੀ ਖਾਲਸਾ ਪਿੰਡਰਾਂਵਾਲਿਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਆ ਕੰਗਨਾ ਰਣੌਤ ਨੂੰ ਪਤਾ ਹੋਣਾ ਚਾਹੀਦਾ ਆ ਕਿ ਸਿੱਖ ਮਨਾਂ ਦੇ ਵਿੱਚ ਸਿੱਖ ਕੌਮ ਦੇ ਵਿੱਚ ਪੰਜਾਬ ਦੇ ਵਿੱਚ ਖਾਲਸਾ ਪੰਥ ਦੇ ਵਿੱਚ ਸੰਤ ਜਰਨੈਲ ਸਿੰਘ ਦੀ ਖਾਲਸਾ ਪਿੰਡਰਾਂਵਾਲਿਆਂ ਦਾ ਕੀ ਸਥਾਨ ਆ ਤੇ ਸਿੱਖ ਮਨਾਂ ਦੇ ਵਿੱਚ ਉਹਨਾਂ ਦਾ ਕੀ ਸਤਕਾਰ ਆ ਸਾਹਿਬ ਜੀ ਇੰਟਰਵਿਊ ਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਸੀ ਉਹਦੇ ਵਿੱਚ 90% ਬੰਦੇ ਉਹਨਾਂ ਨੂੰ ਆਤਵਾਦੀ ਕਹਿੰਦੇ ਤੇ ਇੱਕ ਬੰਦਾ ਹੀ ਕਹਿ ਰਿਹਾ ਹਾਂ ਕਿ ਸੰਤ ਜੀ ਮਾਰਦਾ ਕੰਗਨਾਰ ਨੂੰ ਨੋਦਨੋਂ ਪੰਜਾਬ ਦੇ ਵਿੱਚ ਆ ਕੇ ਦੇਖ ਲੈਣਾ ਚਾਹੀਦਾ ਆ ਕਿ ਹਰੇਕ ਸਿੱਖ ਦੇ ਦਿਲ ਦੇ ਵਿੱਚ ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਚੌਂਕੜਾ ਮਾਰ ਕੇ ਬੈਠੇ ਹੋਏ ਆ ਉਹਨਾਂ ਦਾ ਸ਼ਹੀਦੀ ਅਸਥਾਨ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਬਣ ਚੁੱਕਾ ਆ ਸਾਡੇ ਸਭ ਤੋਂ ਧਾਰਮਿਕ ਸਥਾਨ ਦੇ ਵਿੱਚ ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਦੀ ਤਸਵੀਰ ਲੱਗੀ ਹੋਈ ਏ ਅਸੀਂ ਪੁਰਾਤਨ ਸ਼ਹੀਦਾਂ ਦੇ ਵਾਂਗ ਹੀ ਸਰਦ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਵਾਦਿਆ ਨੂੰ ਪੂਜਦੇ ਹਾਂ ਉਹਨਾਂ ਦਾ ਸਤਿਕਾਰ ਕਰਦੇ ਹਾਂ ਤੇ ਉਹਨਾਂ ਦੇ ਬੋਲਾਂ ਤੋਂ ਉੱਪਰ ਆਪਾਂ ਵਾਰ ਨੂੰ ਜਿਹੜਾ ਆ ਤਿਆਰ ਆ ਸੰਤ ਜਰਨੈਲ ਸਿੰਘ ਜੀ ਦੇ ਬਾਬਤ ਕੋਮ ਇੱਕ ਵੀ ਲਫਜ਼ ਸਹਿਣ ਨਹੀਂ ਕਰੇਗੀ ਸਰਖਾਲਸਾ ਹੀ ਲਗਾਤਾਰਨ ਹੀ ਲੱਗਦਾ ਕਿ ਲਗਾਤਾਰ ਕੰਗਨਨੋਤ ਕਦੀ ਇੱਕ ਸਾਨਾ ਦੇ ਬੁੱਤ ਬੋਲਦੀ ਹੈ ਕਦੀ ਪੰਜਾਬ ਤੇ ਕਦੀ ਸੰਸਾ ਦੇ ਪਰ ਫਿਰ ਵੀ ਕੋਈ ਕਾਰਵਾਈ ਹੁੰਦੀ ਨਹੀਂ ਕਾਇਮ ਦੇਰੀ ਦੇਖੋ ਉਹ ਹਿੰਦੂ ਸਟੇਟ ਦਾ ਹੀ ਇੱਕ ਟੂਲ ਆ ਸਾੰਧਿਆ ਬੀਜੇਪੀ ਨੇ ਉਹ ਛੱਡੀ ਹੋਈ ਏ ਕਿ ਲਗਾਤਾਰ ਸਿੱਖ ਮਨਾਂ ਨੂੰ ਠੇਸ ਪੰਚਾਵੇ ਸਿੱਖ ਸਿੱਖਾਂ ਦੇ ਜਿਹੜੇ ਜ਼ਖਮ ਜੂਨੂ 1984 ਦੇ ਘੱਲੂ ਘਾਰੇ ਵਿੱਚ ਲੱਗੇ बार-बार ਉਹਨਾਂ ਜ਼ਖਮਾਂ ਨੂੰ ਜਿਹੜਾ ਆ ਉਹ ਸੇਕ ਦਿੱਤਾ ਜਾਂਦਾ ਆ ਇਹਨਾਂ ਵੱਲੋਂ ਜਿਹੜਾ ਛੇੜਿਆ ਜਾਂਦਾ ਆ ਸਾਡੇ ਮਨਾਂ ਨੂੰ ਜਿਹੜੀ ਪੀੜ ਜਿਹੜੀ ਆ ਉਹ ਦਿੱਤੀ ਜਾ ਰਹੀ ਆ ਸੋ ਇਹ ਸਾਡਾ ਕਰੰਟ ਜਿਹੜਾ ਆ ਉਹ ਦੇਖਣਾ ਚਾਹ ਰਿਹਾ ਆ ਬਾਰ-ਬਾਰ ਪਾਰੇ ਕੰਗਣਾ ਰਣੌਤ ਨੂੰ ਇਹ ਧਿਆਨ ਦੇਣਾ ਚਾਹੀਦਾ ਹੈ ਕਿ ਸੰਤ ਜਰਨੈਲ ਸਿੰਘ ਦੀ ਖਾਲਸਾ ਭਿੰਡਾ ਵਾਲੇ ਅੱਤਵਾਦੀ ਨਹੀਂ ਤੂੰ ਜਿਹਦੀ ਫਿਲਮ ਬਣਾ ਰਹੀ ਐ ਅਮਰਜੈਂਸੀ ਇੰਦਰਾ ਗਾਂਧੀ ਉਹ ਅੱਤਵਾਦੀ ਜ਼ਰੂਰ ਸੀ ਕਿਉਂਕਿ ਉਸੇ ਹੀ ਇੰਦਰਾ ਗਾਂਧੀ ਅੱਤਵਾਦ ਨੇ ਸ੍ਰੀ ਦਰਬਾਰ ਸਾਹਿਬ ਉੱਤੇ ਹਮਲਾ ਕੀਤਾ ਖੋਜਾਂ ਚਾੜੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੋਲੀਆਂ ਮਾਰੀਆਂ ਸਿੱਖ ਰੈਫਰੈਂਸ ਲਾਇਬ੍ਰੇਰੀ ਨੂੰ ਲੁੱਟਿਆ ਤੋਸ਼ਾਖਾਨਾ ਸਾਰੇ ਆ ਦੁੱਧ ਪੀਂਦੇ ਬੱਚਿਆਂ ਨੂੰ ਵੀ ਨਹੀਂ ਬਖਸ਼ਿਆ ਗਿਆ ਸਾਡੇ ਠੂਠੇ ਪੁਲਿਸ ਮੁਕਾਬਲੇ ਕੀਤੇਗੇ ਤੋ ਇਹਦੇ ਤੋਂ ਅੰਦਾਜ਼ਾ ਤੇ ਹਰ ਬੰਦਾ ਲਾ ਸਕਦਾ ਆ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੇ ਜਾਂ ਇੰਦਰਾ ਗਾਂਧੀ ਜਿਹੜੀ ਆ ਉਹ ਅੱਤਵਾਦੀ ਸੀ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਫੌਜਾਂ ਚੜ੍ਹ ਕੇ ਅੱਤਵਾਦ ਮਚਾਇਆ ਸੀ ਪਰ ਕਾਲਤਾ ਜੀ ਉਹਨਾਂ ਨੇ ਇੰਟਰਵਿਊ ਤੇ ਇਹ ਵੀ ਕਿਹਾ ਵੀ ਸੰਤ ਜੇ ਮੰਨਦੇ ਹੋ ਤੇ ਉਹ 1K47 ਕਿਉਂ ਰੱਖੇ ਦੇਖੋ ਜੇ ਤੇ ਕੰਗਨਾ ਰਣੌਤ ਇਹ ਗੱਲ ਕਰਦੀ ਏ ਕਿ ਸੰਤ ਜਰਨੈਲ ਸਿੰਘ ਜੇਕਰ ਸੰਤ ਆ ਤੇ ਉਹਨਾਂ ਨੇ 1K47 ਕਿਉਂ ਰੱਖੀ ਹਥਿਆਰ ਕਿਉਂ ਰੱਖੇ ਜੇਕਰ ਹਥਿਆਰਾਂ ਦੀ ਗੱਲ ਕਰਦੀ ਹਥਿਆਰ ਤਾਂ ਸਾਡੇ ਗੁਰੂਆਂ ਨੇ ਵੀ ਰੱਖੇ ਸੀ ਛੇਵੇਂ ਪਾਤਸ਼ਾਹ ਜੀ ਨੇ 4 ਜੰਗਾਂ ਲੜੀਆਂ 10ਵੇਂ ਪਾਤਸ਼ਾਹ ਜੀ ਨੇ 14 ਜੰਗਾਂ ਲੜੀਆਂ ਸਾਰੀਆਂ ਫਤਿਹ ਕੀਤੀਆਂ ਇਹ ਹਥਿਆਰ ਰੱਖਣ ਦਾ ਹੁਕਮ ਸਾਡੇ ਗੁਰੂਆਂ ਨੇ ਸਾਨੂੰ ਦਿੱਤਾ ਆ ਕਿ ਜਦੋਂ ਸਾਡੇ ਦਰਸ਼ਨ ਵੀ ਕਰਨਾ ਹੋਣਾ ਗੁਰੂ ਸਾਹਿਬਾਨ ਦਾ ਹੁਕਮ ਆ ਤੇ ਸਿੱਖ ਨੇ ਸ਼ਸਤਰਧਾਰੀ ਹੋ ਕੇ ਆਉਣਾ ਆ ਜਦ ਹਮਰੇ ਦਰਸ਼ਨ ਕੋ ਆਵੋ ਬੰਨ ਸੁਚੇਤ ਤਨ ਸ਼ਸਤਰ ਸਜਾਓ ਇਹ ਗੁਰਬਾਣੀ ਸਾਡਾ ਸਿਧਾਂਤ ਆ ਇਤਿਹਾਸ ਆ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਾਡੇ ਗੁਰੂਆਂ ਦੇ ਸ਼ਹੀਦਾਂ ਯੋਧਿਆਂ ਦੇ ਸ਼ਾਸਤਰ ਸੁਭਾਈਮਾਨ ਆ ਸਾਡੇ ਤੇ ਗੁਰੂਆਂ ਨੇ ਵੀ ਜਿਹੜੇ ਸ਼ਾਸਤਰ ਆ ਉਹ ਰੱਖੇ ਸੀ ਤੇ ਜੇਕਰ ਇਹ ਗੱਲ ਕਰਦੀਏ ਕਿ ਸ਼ਾਸਤਰ ਰੱਖਣ ਦੇ ਨਾਲ ਸੰਤ ਨਹੀਂ ਹੋ ਸਕਦਾ ਫਿਰ ਤੁਸੀਂ ਇਹ ਦੇਖੋ ਕਿ Hindu ਧਰਮ ਦੇ ਵਿੱਚ ਜਿਨ੍ਹਾਂ ਨੂੰ ਭਗਵਾਨ ਕਰਕੇ ਪੂਜਿਆ ਜਾਂਦਾ ਆ ਸ੍ਰੀ ਰਾਮਚੰਦਰ ਜੀ ਨੇ ਵੀ ਸ਼ਾਸਤਰ ਰੱਖੇ ਸੀ ਸ੍ਰੀ ਕ੍ਰਿਸ਼ਨ ਜੀ ਨੇ ਵੀ ਸ਼ਾਸਤਰ ਰੱਖੇ ਸੀ ਇਸੇ ਤਰ੍ਹਾਂ ਸ਼ਿਵ ਜੀ ਦੇ ਕੋਲ ਵੀ ਤ੍ਰਿਸ਼ੂਲ ਆ ਇਸੇ ਤਰ੍ਹਾਂ ਦੁਰਗਾ ਦੇਵੀ ਹੋਰ ਤਾਂ ਜਿਨ੍ਹਾਂ ਦੇਵੀ ਦੇਵਤੇ ਜਿਨ੍ਹਾਂ ਨੂੰ Hindu ਧਰਮ ਦੇ ਵਿੱਚ ਬੜੇ ਸਤਿਕਾਰ ਦੇ ਨਾਲ ਭਗਵਾਨ ਕਹਿ ਕੇ ਪੂਜਿਆ ਜਾਂਦਾ ਤੇ ਜੇਕਰ ਸ਼ਾਸਤਰਾਵਾਲਿਆਂ ਨੂੰ ਭਗਵਾਨ ਕਿਹਾ ਜਾ ਸਕਦਾ ਆ ਤੇ ਫਿਰ ਏਕੇ 47 ਵਾਲੇ ਸੰਤ ਜਰਨੈਲ ਸਿੰਘ ਦੀ ਖਾਲਸਾ ਭਿੰਡਰਾਵਾਲਿਆਂ ਨੂੰ ਸੰਤ ਕਿਉਂ ਨਹੀਂ ਕਿਹਾ ਜਾ ਸਕਦਾ ਸਿੱਖ ਕੌਮ ਦੇ ਵਿੱਚ ਦੇਗ ਤੇਗ ਦਾ ਸਿਧਾਂਤ ਬਾਣੀ ਬਾਣੇ ਦਾ ਸਿਧਾਂਤ ਸ਼ਸਤਰ ਅਤੇ ਸ਼ਾਸਤਰ ਦਾ ਜਿਹੜਾ ਸਿਧਾਂਤ ਆ ਉਹ ਗੁਰੂ ਸਾਹਿਬਾਨਾਂ ਨੇ ਸਾਨੂੰ ਬਖਸ਼ਿਸ਼ ਕੀਤਾ ਹੋਇਆ ਆ ਅਮਰਜੈਂਸੀ ਫਿਲਮ ਨੂੰ ਲੈ ਕੇ ਕਾफी ਵਿਰੋਧ ਹੋਇਆ ਸੈਂਸਰ ਬੋਰਡ ਨੇ ਰੋਕੀ ਵੀ ਹੁਣ ਲਗਾਤਾਰ ਤਿਆਰ ਸੀਨ ਕੱਟ ਕੇ ਉਹ ਫਿਰ ਸ਼ਰਮਾਕਰ ਆਚਰ ਲਿੰਕ ਹੋ ਰਹੀ ਹੈ ਉਹਦੇ ਬਾਰੇ ਦੇ ਦੇਖੋ ਸਿੱਖ ਨੌਜਵਾਨਾਂ ਦੇ ਵੱਲੋਂ ਸਿੱਖ ਕੌਮ ਦੇ ਵੱਲੋਂ ਪੂਰਾ ਰੋਹ ਜਤਾਇਆ ਜਾਵੇਗਾ ਇਹ ਫਿਲਮ ਪੰਜਾਬ ਦੇ ਵਿੱਚ ਨਹੀਂ ਚੱਲਣ ਦਿੱਤੀ ਜਾਵੇਗੀ ਕਿਉਂਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਿਆਂ ਦੀ ਸ਼ਬੀ ਵਿਗਾੜਨ ਦੀ ਜਿਹੜੀ ਕੋਸ਼ਿਸ਼ ਆ ਕੀਤੀ ਜਾ ਰਹੀ ਆ ਤੇ ਸਾਡੇ ਮਹਾਨ ਸ਼ਹੀਦ ਸੰਤ ਜਰਨੈਲ ਸਿੰਘ ਜੀ ਦਾ ਰੋਲ ਆ ਉਹ ਅਸੀਂ ਕਿਸੇ ਵੀ ਮਨੋਖਨੋ ਜਿਹੜਾ ਆ ਉਹ ਨਹੀਂ ਕਰਨ ਦੇਵਾਂਗੇ ਕਿਉਂਕਿ ਸੰਤ ਜਰਨੈਲ ਸਿੰਘ ਦੀ ਇੱਕ ਰੋਹਾਨੀ ਅਤੇ ਜਰਨੈਲੀ ਸ਼ਖੀਅਤ ਸਨ ਉਹਨਾਂ ਦਾ ਰੋਲ ਕਰਨ ਦੀ ਕਿਸੇ ਨੂੰ ਵੀ ਆਗਿਆ ਨਹੀਂ ਆ ਸੋ ਕੰਗਨਾ ਰਣੌਤ ਜਿਹੜੀਆਂ ਹਰਕਤਾਂ ਕਰ ਰਹੀ ਏ ਉਹ ਆਪਣੀਆਂ ਹਰਕਤਾਂ ਤੋਂ ਬਾਹਰ ਆ ਜਾਵੇ ਕਿਉਂਕਿ ਜਿੱਕਰੇ ਗੱਲ ਕਰਦੇ ਆ ਕਿ ਦਰਬਾਰ ਸਾਹਿਬ ਉਤੇ ਹਮਲਾ ਹੋਇਆ ਤੇ ਤਾਂ ਕਰਕੇ ਸੰਤ ਜਰਨੈਲ ਸਿੰਘ ਅੱਤਵਾਦੀ ਸੀ ਕਿਉਂਕਿ ਉਹਨਾਂ ਕਰਕੇ ਹਮਲਾ ਕਰਨਾ ਪਿਆ ਆ ਹੁਣ ਤਾਂ ਰਵਨੀਤ ਮਿੱਟੂ ਵੀ ਉਹ ਰਾਹੁਲ ਗਾਂਧੀ ਨੂੰ ਅੱਤਵਾਦੀ ਕਹੀ ਜਾ ਰਿਹਾ ਆ ਤੇ ਫਿਰ ਰਾਹੁਲ ਗਾਂਧੀ ਦਾ ਭਾਜਪੀ ਨੇ ਘਰ ਜਾ ਕੇ ਕਦੋਂ ਢੋਣਾ ਆ ਰਾਹੁਲ ਗਾਂਧੀ ਨੂੰ ਕਦੋਂ ਮਾਰਨਾ ਪਹਿਲਾਂ ਤਾਂ ਉਹ ਜਵਾਬ ਦੇਣ ਦੂਜੀ ਗੱਲ ਸੰਤ ਤੱਕ ਦੀ ਗੱਲ ਆ ਗਈ ਹੈ ਜੀ ਦੇਖੋ ਰਾਹੋ ગાંધી ਦੇ ਵੇਲੇ ਜਿਹੜਾ ਪਰਚਾ ਭਾਵੇਂ ਹੋ ਜਾਵੇ ਰਵਨੀਤ ਮਿੱਟੂ ਦੇ ਉੱਤੇ ਪਰ ਜਦੋਂ ਸਤ ਜਰਨੈਲ ਸਿੰਘ ਜੀ ਦੇ ਖਿਲਾਫ ਕਿਸੇ ਵੱਲੋਂ ਬਗਵਾਸ ਕੀਤੀ ਜਾਂਦੀ ਹੈ ਉਦੋਂ ਸਰਕਾਰ ਪਰਚਾ ਵੀ ਨਹੀਂ ਕੱਟਦੀ ਕਿਉਂਕਿ ਇਹ ਸਰਕਾਰੀ ਟੂਲ ਸਰਕਾਰ ਨੇ ਆਪ ਹੀ ਜਿਹੜੇ ਆ ਉਹ ਛੱਡੇ ਹੁੰਦੇ ਆ ਤਾਂ ਜੋ ਸਿੱਖਾਂ ਨੂੰ ਜਿਹੜੇ ਜ਼ਖਮ ਆ ਉਹ ਦਿੱਤੇ ਜਾਣ। ਅਸੀਂ ਤਾਂ ਲੱਗ ਨਹੀਂ ਅਜਿਹੀ BC ਨੂੰ ਅੱਗੇ ਆਉਣਾ ਚਾਹੀਦਾ ਐਸੇ ਮੁੱਦੇ ਨੂੰ ਲੈ ਕੇ ਵੀ ਉਹ ਪਰਦਾ ਕਰਾ ਕੇ ਦੇ। ਦੇਖੋ ਐਸਡੀਪੀਸੀ ਹੋਵੇ ਚਾਹੇ ਸਾਡੀਆਂ ਸਾਰੀਆਂ ਸੰਪਰਦਾਵਾਂ ਜਥੇਬੰਦੀਆਂ ਉਹਨਾਂ ਨੂੰ ਇਹਦੇ ਖਿਲਾਫ ਆਵਾਜ਼ ਵੀ ਚੁਕਣੀ ਚਾਹੀਦੀ ਆ ਤੇ ਸਖਤ ਜਿਹੜਾ ਐਕਸ਼ਨ ਆ ਉਹ ਵੀ ਲੈਣਾ ਚਾਹੀਦਾ ਕਿਉਂਕਿ ਜੇਕਰ ਅਸੀਂ ਚੁੱਪ ਰਹੇ ਤੇ ਸਾਡੀ ਜਿਹੜੀ ਚੁੱਪੀ ਆ ਉਹ ਫਿਰ ਖਤਰਨਾਕ ਹੋ ਜਾਵੇਗੀ। ਇਹ ਲੋਕ ਹੋਰ ਵੀ ਜਿਹੜੇ ਆ ਉਹ ਅਗਾਹ ਵੱਧ ਸਕਦੇ ਆ। ਬੀਜੇਪੀ ਨੂੰ ਖਾਸ ਕਰਕੇ ਚਾਹੀਦਾ ਆ ਕਿ ਉਹ ਕੰਗਨਾਰ ਰਣੌਤ ਨੂੰ ਨਾਥ ਪਾ ਦੇ ਜੇਕਰ ਕਿਸੇ ਸਿੱਖ ਨੌਜਵਾਨ ਨੇ ਜਜਵਾਤੀ ਹੋ ਕੇ ਕੋਈ ਐਕਸ਼ਨ ਕਰ ਦਿੱਤਾ ਤੇ ਬਾਅਦ ਵਿੱਚ ਜੂ ਸਾਰੇ মিডিਆ ਨੇ ਰੋਲਾ ਪਾਉਣਾ ਆ ਇਸ ਤੋਂ ਪਹਿਲਾਂ ਹੀ ਚਾਹੀਦਾ ਆ ਕਿ ਸਰਕਾਰ ਉਹਨੂੰ ਪਹਿਲਾਂ ਹੀ ਜਿਹੜਾ ਨਾਥਿਆ ਪਾਵੇ ਸੰਗਤ ਨੂੰ ਇਹੀ ਅਪੀਲ ਹੈ ਜੀ ਸੰਗਤ ਨੂੰ ਇਹੀ ਆ ਪੀਰ ਆ ਕਿ ਜਿਹੜੇ ਜਿਹੜੇ ਵੀ ਸਾਡੇ ਗੁਰੂ ਸਾਹਿਬਾਨਾਂ ਸ਼ਹੀਦਾਂ ਯੋਧਿਆਂ ਦੇ ਖਿਲਾਫ ਬਕਵਾਸ ਕਰਦੇ ਆ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਜਿਹੜਾ ਐਕਸ਼ਨ ਆ ਆਪੋ ਆਪਣੀ ਜ਼ਿੰਮੇਵਾਰੀ ਸਮਝ ਕੇ ਜਿਹੜਾ ਆ ਉਹ ਲਿਆ ਜਾਵੇ ਸੰਤ ਜਰਨੈਲ ਸਿੰਘ ਜੀ ਸਾਡੇ ਹਿਰਦਿਆਂ ਦੇ ਵਿੱਚ ਵਸੇ ਹੋਏ ਆ ਸੋ ਉਹਨਾਂ ਖਿਲਾਫ ਅਸੀਂ ਕੋਈ ਵੀ ਜਿਹੜੀ ਟਿੱਪਣੀ ਬਰਦਾਸ਼ਤ ਨਹੀਂ ਕਰ ਸਕਦੇ